735 ਪੰਜਾਬ ਦਾ ਨੰਬਰ।
ਹਾਂਜੀ।
ਇਹ ਕਿੰਨੇ ਮਾਡਲ ਆ?
ਇਹ 96 ਮਾਡਲ ਆ ਜੀ। ਸਾਰਾ ਟਰੈਕਟਰ ਨੇ ਓਰੀਜਨਲ ਵਾਲਾ ਤੋਂ ਲਾ ਕੇ ਜੈਡ ਜੀ।
ਇਹ ਤਾਂ ਮਗਰਾਟ ਮਰੂਟ ਵੀ ਨਾਲ ਦੀ ਆ।
ਸਾਰੇ
ਇਹਦੀ ਡਿਮਾਂਡ ਜੀ?
ਇਹਦੀ 1,55,000 ਰੁਪਏ ਜੀ।
ਇਹਦਾ ਵੀ ਜੈਸ ਨੋ ਹੀ ਦੱਸ।
ਮੈਂ 45,000 ਦੇ ਦਿਆਂਗੇ ਜੀ।
1.45 ਦਾ।
ਹਾਂਜੀ।
ਠੀਕ ਹੈ ਜੀ। 265 DI ਆ ਗਿਆ ਜੀ, ਪੰਜਾਬ ਦਾ ਨੰਬਰ ਆ, PB 30। ਇਹਦੇ ਵੀ ਟਾਇਰ ਬਿਲਕੁਲ ਨਵੇਂ ਆ ਬਾਈਕ ਵਾਲੇ।
ਜਮਾਂ ਨਵੇਂ ਆ ਜੀ, ਮੂਹਰਲੇ ਹੈਗੇ 80 ਪੈਸੇ ਟਾਇਰ MRF ਦੇ।
ਫਰੰਟ ਵਾਲੇ MRF ਦੇ 80 ਪੈਸੇ, ਬੈਕ ਵਾਲੇ JK ਦੇ।
ਮਗਰਲੇ ਤਾਂ ਉਹ 12 4 28 ਮੰਨੋ ਤੋਂ ਲਿਆ ਵੀ ਨਹੀਂ। 2001 ਮਾਡਲ ਜੀ।
2001 ਮਾਡਲ ਆ ਗਿਆ ਜੀ।
ਹਾਂਜੀ।
ਬਾਹਰ ਪੰਪ ਵਾਲਾ ਜੀ?
ਹਾਂਜੀ ਹਾਂ, ਬਾਹਰ ਵੱਡੇ ਗੇਅਰ ਵਾਲਾ ਜੀ ਇਹ ਤਾਂ।
ਠੀਕ ਹੈ ਜੀ, ਵੱਡੇ ਗੇਅਰ ਚ ਆ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਪਿੰਡ ਜੋਧਪੁਰ ਭੋਲੇ ਬਾਈ ਕੋਲੇ, ਤੁਹਾਨੂੰ ਦਿਖਾਵਾਂਗੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ। ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਠੀਕ ਠਾਕ ਜੀ।
ਸਾਰੇ ਟਰੈਕਟਰ ਪੰਜਾਬ ਨੰਬਰ ਆ ਜਾਂ ਹਰਿਆਣਾ ਵੀ ਹੈ ਜੀ?
ਵੀ ਇੱਕ ਹਰਿਆਣਾ ਦਾ, ਉਹ ਵੀ ਪੰਜਾਬ ਚ ਨੌ ਆ।
ਠੀਕ ਆ ਜੀ।
ਹਾਂਜੀ।
ਸਾਰੇ ਟਰੈਕਟਰ ਬਿਨਾਂ ਲੋਨ ਵਾਲੇ ਤੇ ਸਿੰਪਲ ਸਟੀਅਰਿੰਗ ਵਾਲੇ ਟਰੈਕਟਰ ਆ।
ਹਾਂਜੀ।
ਠੀਕ ਆ ਜੀ।
ਥੱਲੇ ਐਫੀਡੇਵਿਟ ਵਾਲੀ ਨੇ ਜੀ ਸਾਰਾ ਪ੍ਰੋਪਰ।
ਠੀਕ ਆ, ਜ਼ਿਆਦਾਤਰ ਸਵਰਾਜ ਟਰੈਕਟਰ ਹੀ ਰੱਖਦੇ ਨਾ ਬਾਈ?
ਸਵਰਾਜ, ਵੱਧ ਤੋਂ ਵੱਧ ਸਵਰਾਜ ਹੀ ਹੁੰਦਾ ਜੀ ਆਪਣੇ ਕੋਲੇ।
ਕਿੰਨਾ ਕੁ ਟਾਈਮ ਹੋ ਗਿਆ ਵੀ ਕੰਮ ਕਰਦੇ ਨੂੰ?
ਇਹ ਤਾਂ ਹੋਣ 20 ਸਾਲ, ਘੱਟੋ ਘੱਟ 20 22 ਸਾਲ ਹੋ ਗਏ ਇਹਨਾਂ ਕੰਮਾਂ ਹਾਂਜੀ ਹਾਂਜੀ।
20 ਸਾਲਾਂ ਦਾ ਤਜਰਬਾ। ਠੀਕ ਆ ਜੀ। ਸਵਰਾਜ ਬਾਰੇ ਗੱਲਬਾਤ ਕਰਦੇ ਹਾਂ ਜੀ, ਕਿੰਨੇ ਮਾਡਲ ਆ ਗਿਆ ਜੀ ਇਹ?
ਇਹ ਜੀ 2001 ਮਾਡਲ ਜੀ।
2001 ਮਾਡਲ ਆ ਗਿਆ ਜੀ।
ਹਾਂਜੀ।
ਬਾਹਰ ਪੰਪ ਵਾਲਾ ਜੀ?
ਹਾਂਜੀ ਹਾਂ, ਬਾਹਰ ਪੰਪ ਵਾਲਾ ਜੀ।
ਬਾਹਰ ਪੰਪ ਵਾਲਾ, ਪੰਜਾਬ ਦਾ ਨੰਬਰ ਹੈ ਜੀ?
ਇਹ ਨੰਬਰ ਹਰਿਆਣਾ ਜੀ, ਪੰਜਾਬ ਚ ਨੌ ਹੈ।
ਠੀਕ ਆ ਜੀ। ਟਾਇਰਾਂ ਵਗੈਰਾ ਦੀ ਕੰਡੀਸ਼ਨ?
ਟਾਇਰ ਤਾਂ ਨਵੇਂ ਵਰਗੇ ਨੇ ਜੀ, ਟਾਇਰ ਤਾਂ 90 ਪੈਸੇ ਟਾਇਰ ਪਏ ਹੋਏ।
ਠੀਕ ਹੈ ਜੀ। ਮਗਰਾਟ ਮਗਰੂਟ ਪੂਰੇ ਸਾਫ਼ ਪਏ ਆ ਟਰੈਕਟਰ ਦੇ।
ਸਾਫ਼ ਪਏ ਨੇ। ਹਾਂਜੀ ਹਾਂ, ਬਹੁਤ।
ਤੇ ਇਹ ਪੰਜਾਬ ਦੇ ਵਿੱਚ ਨਾ ਹੋਇਆ ਹੋਇਆ ਟਰੈਕਟਰ।
ਨਾ ਹੋਇਆ ਬਾਈ। ਹਾਂਜੀ।
ਵੱਡੇ ਗੇਅਰ ਵਾਲਾ ਬਈ?
ਹਾਂ, ਵੱਡੇ ਗੇਅਰ ਵਾਲਾ ਜੀ ਇਹ ਤਾਂ।
ਠੀਕ ਹੈ ਜੀ, ਵੱਡੇ ਗੇਅਰ ਚ ਆ ਜਾਂਦਾ। ਤੇ ਸੈਲਫ ਸੁਲਫ ਵਗੈਰਾ ਜੀ?
ਸਾਰਾ ਓਕੇ ਜੀ ਵੀਰੇ।
ਠੀਕ ਆ। ਇੰਜਨ ਗੇਅਰ ਦੀ ਬਈ?
ਸਾਰਾ ਐਂ ਬਹੁਤ ਵਧੀਆ ਜੀ, ਪੂਰਾ ਵਧੀਆ, ਨਹੀਂ ਹੈ ਕੋਈ ਕਿਸੇ ਹਾਂਜੀ ਹਾਂ, ਤਸੱਲੀ ਤਾਂ ਅਗਲਾ ਕਰੇ ਨਾ ਲਾਜ਼ਮੀ ਤੌਰ ਤੇ।
ਬਾਕੀ ਆ ਵੀ ਤਸੱਲੀ ਕਰ ਲਓ। ਠੀਕ ਆ ਜੀ। ਤੇ ਜੇ ਇਹਦੀ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ?
ਇਹ ਦੇਵਾਂਗੇ ਜੀ 1,85,000 ਦਾ।
1,85,000 ਦਾ ਜੀ?
ਹਾਂਜੀ।
1,85,000 ਦਾ ਬਈ ਆ ਮਿਲ ਜੂ ਤੁਹਾਨੂੰ। ਅੱਗੇ ਫੇਰ ਆ ਗਿਆ ਜੀ ਸਵਰਾਜ 735, ਇਹ ਕਿੰਨੇ ਮਾਡਲ ਆ ਜੀ?
ਇਹ 99 ਮਾਡਲ ਆ ਵੀਰੇ।
99 ਮਾਡਲ ਆ। ਇਹ ਪੰਜਾਬ ਦਾ ਨੰਬਰ ਆ ਬਈ?
ਇਹ ਪੰਜਾਬ ਦਾ ਨੰਬਰ ਹੈ ਜੀ, PB 57।
ਠੀਕ ਆ ਜੀ। ਇਹਦੇ ਟਾਇਰ ਬਈ?
ਇਹਦੇ ਟਾਇਰ ਤਾਂ ਐਂ ਲਾ ਲਓ ਵੀ 70 75 ਕੁ ਪੈਸੇ ਟਾਇਰ ਮੰਨ ਕੇ ਚੱਲ ਪਓ।
70 75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂਜੀ।
ਇਹ ਵੀ ਸੈਲਫ ਸੁਲਫ ਓਕੇ ਆ?
ਹਾਂਜੀ ਹਾਂ, ਸਾਰਾ ਕੁਝ ਓਕੇ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਈ?
ਇਹਦੀ ਜੀ 1 ਲੱਖ ਦੇ ਦਾਂਗੇ ਜੀ, ਹਾਂ ਨਾ 65,000 ਦਾ।
ਇੱਕ 65 ਦਾ ਜੀ?
ਹਾਂਜੀ।
ਇੱਕ 65 ਚ ਬਈ ਤੁਹਾਡਾ ਆਹ ਟਰੈਕਟਰ ਬਣ ਜੂ। ਇਹ ਵੀ ਵੱਡੇ ਗੇਅਰ ਚ ਆ ਜਾਂਦਾ?
ਹਾਂਜੀ, ਵੱਡੇ ਗੇਅਰ ਚ, ਪੰਪ ਬਾਹਰ ਇਹਦੇ ਵੀ ਨਾ।
ਠੀਕ, ਬਾਹਰ ਪੰਪ ਵਾਲਾ।
ਹਾਂਜੀ।
ਵੱਡੇ ਗੇਅਰ ਵਾਲਾ।
ਵੱਡੇ ਗੇਅਰ ਵਾਲਾ ਜੀ।
ਅੱਗੇ ਫੇਰ ਆ ਗਿਆ ਜੀ 735, ਪੰਜਾਬ ਦਾ ਨੰਬਰ।
ਹਾਂਜੀ।
ਇਹ ਕਿੰਨੇ ਮਾਡਲ ਆ?
ਇਹ 96 ਮਾਡਲ ਆ ਜੀ। ਸਾਰਾ ਟਰੈਕਟਰ ਨੇ ਓਰੀਜਨਲ ਵਾਲਾ ਤੋਂ ਲਾ ਕੇ ਜੈਡ ਜੀ।
ਇਹ ਤਾਂ ਮਗਰਾਟ ਮਰੂਟ ਵੀ ਨਾਲ ਦੀ ਆ।
ਸਾਰੇ ਓਰੀਜਨਲ ਵਾਲਾ ਜੀ, ਕੋਈ ਇਹੀ ਬਸ ਉਹ ਲੱਗੇ।
ਕੱਲੇ ਇੰਡੀਕੇਟਰ ਹੀ ਬਸ ਨਵੇਂ ਲੱਗੇ ਆ, ਮਗਰਾਟ ਮਰੂਟ ਜਮਾ ਨਾਲ ਦੇ ਟਰੈਕਟਰ।
ਸਾਰੇ ਨਾਲ ਦੇ ਜਮਾ, ਕੋਈ ਉਹ ਨਹੀਂ ਹੈ।
ਲਿੰਕਾਂ ਲੁੰਕਾਂ ਦਾ ਬਾਈ?
ਸਾਰਾ ਉਹ ਆ ਜੀ ਓਰੀਜਨਲ ਵਾਲਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ ਜੀ। ਇਹਦੇ ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਊਗੀ?
ਮਗਰਲੇ ਹੈਗੇ 90 ਪੈਸੇ, ਮੂਹਰਲੇ ਲਾ ਲਓ 60 65, 60 ਕੁ ਪੈਸੇ ਲਾ ਲਓ।
ਠੀਕ ਆ ਜੀ।
60 65 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਪੰਜਾਬ ਦਾ ਨੰਬਰ ਆ, ਇਹ ਅੰਦਰ ਪੰਪ ਚ ਆ ਜਾਂਦਾ।
ਇਹ ਅੰਦਰ ਪੰਪ ਜਾ ਗਿਆ ਜੀ।
ਛੋਟੇ ਗੇਅਰ ਵਾਲਾ।
ਛੋਟੇ ਗੇਅਰ ਵਾਲਾ ਹੈ, ਐਫ ਇਹ ਵੀ।
ਠੀਕ ਆ ਜੀ।
ਹਾਂਜੀ।
96 ਮਾਡਲ, ਇਹਦੀ ਡਿਮਾਂਡ ਜੀ?
ਇਹਦੀ 1,55,000 ਰੁਪਏ ਜੀ।
ਇਹਦਾ ਵੀ ਜੈਸ ਨੂੰ ਹੀ ਦੱਸ।
ਮੈਂ 45,000 ਦਾ ਦੇ ਦਿਆਂਗੇ ਜੀ ਇਹਨੂੰ।
1.45 ਦਾ?
ਹਾਂਜੀ।
1,45,000 ਦਾ ਵੀ ਤੁਹਾਡਾ ਆਹ ਟਰੈਕਟਰ ਬਣ ਜਾਊਗਾ। ਅੱਗੇ ਮਹਿੰਦਰਾ ਆ ਗਿਆ ਜੀ, ਇਹ ਵੀ ਪੰਜਾਬ ਨੰਬਰ ਆ?
ਹਾਂਜੀ, ਇਹ ਵੀ ਪੰਜਾਬ ਨੰਬਰ।
ਠੀਕ ਆ ਜੀ। 265 DI ਆ ਗਿਆ ਜੀ, ਪੰਜਾਬ ਦਾ ਨੰਬਰ ਆ, PB 30। ਇਹਦੇ ਵੀ ਟਾਇਰ ਬਿਲਕੁਲ ਨਵੇਂ ਆ ਬਾਈਕ ਵਾਲੇ।
ਜਮਾਂ ਨਵੇਂ ਆ ਜੀ, ਮੂਹਰਲੇ ਹੈਗੇ 80 ਪੈਸੇ ਟਾਇਰ MRF ਦੇ।
ਫਰੰਟ ਵਾਲੇ MRF ਦੇ 80 ਪੈਸੇ, ਬਾਈਕ ਵਾਲੇ JK ਦੇ।
ਮਗਰਲੇ ਤਾਂ ਉਹ 12 4 28 ਮੰਨੋ ਤੋਂ ਲਿਆ ਵੀ ਨਹੀਂ।
ਠੀਕ ਆ ਜੀ।
ਗੁੱਡੀਆਂ ਦੇ ਉੱਤੇ ਹੀ ਉਵੇਂ 12 4 28 ਸਾਰਾ ਉਵੇਂ ਕੀ ਪਿਆ ਜੀ।
ਇਹ ਤਾਂ ਬਿੱਲ ਬੁੱਲ ਵੀ ਮਿਲ ਜੂ ਨਾ ਬਈ?
ਹਾਂ, ਮਿਲ ਨਾਲ, ਹਾਂਜੀ ਹਾਂਜੀ।
ਠੀਕ ਹੈ ਜੀ। ਕੰਡੀਸ਼ਨ ਦਾ ਪੂਰਾ ਸਾਫ ਆ ਟਰੈਕਟਰ ਇਹ, ਪੰਜਾਬ ਦਾ ਨੰਬਰ ਆ, ਸਲੈਂਸਰ ਸਲੂੰਸਰ ਵੀ ਨਾਲ ਦੀ ਆ ਇਹਦੇ।
ਸਾਰਾ ਕੁਛ ਐਂ ਪਿਆ ਜੀ, ਹਜੇ ਤਾਂ ਕੋਈ ਉਹ ਨਹੀਂ ਹੈ।
ਠੀਕ ਹੈ ਜੀ। ਇਹਦੀ ਵੀ ਕੀ ਡਿਮਾਂਡ ਕਰਦੇ ਹੋ?
ਇਹਦੀ 2,75,000 ਜੀ।
2,75,000, 265 ਦੀ ਡਿਮਾਂਡ ਆ।
ਹਾਂਜੀ। ਹਾਂਜੀ।
ਭੂਮੀ ਪੁੱਤਰ ਵਾਲਾ।
ਹਾਂਜੀ।
ਇਹ ਕਿੰਨੇ ਕੁ ਤੱਕ ਬਣੂਗੀ?
ਬਸ ਦੇ ਦਿਆਂਗੇ, 5-7 ਤਾਂ ਹੋਰ ਘੱਟ ਕੇ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਮਤਲਬ 5-10 ਹਜ਼ਾਰ ਦਾ ਮਾਣ ਤਾਣ ਹੋ ਠੀਕ ਹੈ ਜੀ।
ਹਾਂ। ਆਈ ਹੋ ਜੂਗਾ ਬਸ।
ਪੁਰਾਣਾ ਟਰੈਕਟਰ ਸਾਰਿਆਂ ਨਾਲ ਕੱਟਿਆ ਜਾਊ ਜੀ?
ਕੱਟਿਆ ਜੂ ਕੋਈ ਨਾ ਕੋਈ, ਜੇ ਹੋਵੇ ਤਾਂ ਕੋਈ ਗੱਲ ਨਹੀਂ ਹੈ।
ਠੀਕ ਹੈ ਜੀ। ਕੰਟੈਕਟ ਨੰਬਰ ਆਪਣਾ ਜੀ?
ਕਨੈਕਟ ਨੰਬਰ, ਚੀਮਾ ਜੋਧਪੁਰ ਪਿੰਡ ਹੈ ਜੀ, ਬਰਨਾਲੇ ਦੇ ਕੋਲੇ ਆ।
ਠੀਕ ਹੈ ਜੀ।
ਹਾਂਜੀ, ਬਸ।
ਨੰਬਰ ਜੀ?
98785 03753 ਜੀ।
ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।